ਅੱਜ ਇੱਕੀ ਫਰਵਰੀ ਦੇ ਦਿਨ ਨੂੰ ਵਿਸ਼ਵ ਮਾਂ ਬੋਲੀ ਦਿਹਾੜੇ ਦੇ ਤੌਰ ਤੇ ਵੱਖੋ ਵੱਖ ਨਜ਼ਰੀਏ ਤੋਂ ਦੁਨੀਆ ਭਰ ਵਿੱਚ ਯਾਦ ਕੀਤਾ ਜਾ ਰਿਹਾ ਹੈ। ਚਿੰਤਨ ਦੀ ਪੱਧਰ ਤੇ ਉਹਨਾਂ ਨੌਜਵਾਨਾਂ ਨੂੰ ਵੀ ਆਪਣੀਆਂ ਸਿਮਰਤੀਆਂ ਵਿੱਚ ਉਤਾਰਿਆ ਜਾ ਰਿਹਾ ਹੈ, ਜਿਨ੍ਹਾਂ ਮਾਂ ਬੋਲੀ ਲਈ ਕੁਰਬਾਨੀਆਂ ਦਿੱਤੀਆਂ ਤੇ ਇਸ ਦਿਹਾੜੇ ਨੂੰ ਆਪਣੇ ਖੂਨ ਨਾਲ ਲਾਲ ਸੂਹਾ ਕੀਤਾ। ਅਕਸਰ ਇਹ ਵੀ ਚਿਤਵਿਆ ਜਾਂਦਾ ਹੈ ਕਿ ਬੱਚਾ ਸਿਰਫ ਆਪਣੀ ਜੈਵਿਕ ਹੋਂਦ ਮਾਂ ਤੋਂ ਹੀ ਪ੍ਰਾਪਤ ਕਰਦਾ ਹੈ ਤੇ ਆਪਣੇ ਸੱਭਿਆਚਾਰਕ ਹਸਤੀ ਨੂੰ ਸਮਾਜ ਤੋਂ ਗ੍ਰਹਿਣ ਕਰਦਾ ਹੈ। ਜੀਵ ਵਿਗਿਆਨੀ ਬੋਲੀ ਦੀ ਪ੍ਰਾਪਤੀ ਨੂੰ ਬੱਚੇ ਦੀ ਜੈਵਿਕ ਹੋਂਦ ਨਾਲ ਜੋੜਦੇ ਹਨ, ਕੁਝ ਮਾਹੌਲ ਨਾਲ ਵੀ ਜੋੜਦੇ ਹਨ। ਪਰ ਜੈਵਿਕ ਹੋਂਦ ਦਾ ਤਰਕ ਅਜੇ ਵੀ ਭਾਰੂ ਹੈ। ਅਜੋਕੇ ਯੁੱਗ ਵਿੱਚ ਕਈ ਮਾਪੇ ਮਾਰਕੀਟ ਦੀ ਮੰਗ ਤੋਂ ਪ੍ਰੇਰਿਤ ਹੋ ਕੇ ਬੱਚੇ ਨੂੰ ਪਰਾਈ ਬੋਲੀ ਦੀ ਪ੍ਰਾਪਤੀ ਦੇ ਮਾਹੌਲ ਵਿੱਚ ਧੱਕ ਦਿੰਦੇ ਹਨ। ਸਮਾਜ ਸ਼ਾਸਤਰੀਆਂ ਮੁਤਾਬਕ ਬੱਚਾ ਇਸ ਮਾਹੌਲ ਵਿੱਚ ਸਹਿਜ ਨਹੀਂ ਰਹਿੰਦਾ। ਉਸਦੀ ਸ਼ਖਸੀਅਤ ਮਾਰਕੀਟ ਦੀ ਮੰਗ ਜਾਂ ਹੋਰ ਇੱਛਤ ਜ਼ਰੂਰਤਾਂ ਮੁਤਾਬਕ ਤਾਂ ਡੌਲ ਜਾਵੇਗੀ, ਪਰ ਸਾਵੀਂ, ਪੱਧਰੀ ਜਾਂ ਸਿਰਜਣਾਤਮਕ ਸ਼ਖਸੀਅਤ ਨਹੀਂ ਬਣਦੀ। ਮਾਂ ਦੇ ਡੀਐਨਏ ਵਿੱਚੋਂ ਪ੍ਰਾਪਤ ਹੋਈ ਬੋਲੀ ਮਨਫੀ ਜੋ ਕਰ ਦਿੱਤੀ ਹੈ। ਮੈਂ ਅੱਜ ਇਸ ਮਹੱਤਵਪੂਰਨ ਵਿਸ਼ਵ ਮਾਂ ਬੋਲੀ ਦਿਹਾੜੇ ਤੇ ਅੱਜ ਦੀ ਪੰਜਾਬ ਦੇ ਸਮੂਹ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਅੱਜ ਦੀ ਪੀੜ੍ਹੀ ਨੂੰ ਪੰਖ ਵਿਹੂਣਾ ਪੰਖੇਰੂ ਨਾ ਬਣਾਉਣ।
ਬਲਵੰ ਬੁਲੰਦ ਪਰਵਾਜ਼ ਲਈ ਭਾਵੇਂ ਹੋਰ ਬਾਹਰੋਂ ਮਹਿੰਗੇ ਭਾਅ ਪੰਖ ਖਰੀਦ ਕੇ ਦਿਓ, ਪਰ ਇਹਨਾਂ ਦੀ ਹੋਂਦ ਨਾਲ ਜੁੜੇ ਖੰਭ ਨਾ ਨੋਚੋ। ਅੱਜ ਮੇਰਾ ਇਹੋ ਹੀ ਸੰਦੇਸ਼ ਹੈ। ਧੰਨਵਾਦ।